ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Des Punjab ਟੈਲੀਵਿਜ਼ਨ, ਮੈਂ ਹਰਮੇਲਪ੍ਰੀਤ। ਅੱਜ ਜੈਤੋ ਨਗਰ ਕੌਂਸਲ ਦੀ ਚੋਣ ਕੀਤੀ ਗਈ ਹੈ। ਇੱਕ ਸਾਲ ਦੇ ਅਰਸੇ ਬਾਅਦ ਜੈਤੋ ਨਗਰ ਕੌਂਸਲ ਨੂੰ ਪ੍ਰਧਾਨ, ਮੀਤ ਪ੍ਰਧਾਨ ਮਿਲੇ ਨੇ। ਇਹਨਾਂ ਦੇ ਵਿੱਚ ਜਿਹੜੇ ਦੋ ਸੀਨੀਅਰ ਮੀਤ ਪ੍ਰਧਾਨ ਤੇ ਮੀਤ ਪ੍ਰਧਾਨ ਨੇ, ਉਹਨਾਂ ਵਿੱਚ ਇੱਕ ਨਾਮ ਹੈ ਡਾਕਟਰ ਬਲਵਿੰਦਰ ਹੋਰਾਂ ਦਾ। ਡਾਕਟਰ ਬਲਵਿੰਦਰ ਅਸਲ ਦੇ ਵਿੱਚ ਬਹੁਪੱਖੀ ਸ਼ਖਸੀਅਤ ਨੇ, ਜਿੱਥੇ ਉਹ ਸਿਆਸਤ ਦੇ ਵਿੱਚ ਦੂਜੀ ਵਾਰੀ ਨਗਰ ਕੌਂਸਲਰ ਬਣੇ ਹੋਏ ਨੇ, ਉੱਥੇ ਇਹਦੇ ਨਾਲ ਨਾਲ ਕਲਾ ਦੀਆਂ ਉਹਨਾਂ ਦੇ ਅੰਦਰ ਰੁਚੀਆਂ ਨੇ, ਸ਼ਾਇਰ ਬਹੁਤ ਅੱਛੇ ਨੇ, ਗਾ ਬਹੁਤ ਅੱਛਾ ਲੈਂਦੇ ਨੇ, ਅਭਿਨੈ ਵੀ ਕਰਦੇ ਨੇ। ਤੇ ਇਸ ਬਹੁਪੱਖੀ ਸ਼ਖਸੀਅਤ ਨੂੰ ਅੱਜ ਮੀਤ ਪ੍ਰਧਾਨ ਬਣਾਇਆ ਗਿਆ। ਡਾਕਟਰ ਬਲਵਿੰਦਰ, ਸਭ ਤੋਂ ਪਹਿਲਾਂ ਤਾਂ ਮੁਬਾਰਕਾਂ।
ਬਹੁਤ ਬਹੁਤ ਧੰਨਵਾਦ ਸਰ ਤੁਹਾਡਾ, ਬਹੁਤ ਸ਼ੁਕਰੀਆ।
ਅੱਛਾ ਡਾਕਟਰ ਬਲਵਿੰਦਰ, ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਆਮ ਆਦਮੀ ਪਾਰਟੀ ਨੇ ਆਪਣਾ ਪ੍ਰਧਾਨ ਬਣਾਉਣਾ ਸੀ, ਮੀਤ ਪ੍ਰਧਾਨ ਵੀ ਅਕਸਰ ਉਹਨਾਂ ਦਾ ਹੀ ਹੁੰਦਾ ਹੈ, ਤਾਂ ਤੁਸੀਂ ਅਕਾਲੀ ਦਲ ਨੂੰ ਬਿਲੋਂਗ ਕਰਦੇ ਹੋ, ਇਹ ਕੀ ਹੋਇਆ, ਸਮਝੌਤਾ ਹੋਇਆ, ਸਮਰਥਨ ਹੋਇਆ, ਕੀ ਹੋਇਆ?
ਨਹੀਂ, ਸਮਝੌਤਾ ਸਮਰਥਨ ਇਹ ਹੈ ਜੀ, ਦੇਖੋ ਮੈਂ ਦੂਸਰੇ ਭਰਾਵਾਂ ਨਾਲ ਵੀ ਜਦੋਂ ਅੱਜ ਇਸ ਨੂੰ ਲੈ ਕੇ ਗੱਲ ਹੋਈ ਹੈ ਦੇਖੋ ਸਾਡੇ ਪਰਿਵਾਰ ਦਾ ਇੱਕ ਮੁਖੀ ਹੁੰਦਾ, ਮੋਢੀ ਹੁੰਦਾ ਹੈ ਨਾ।
ਜੀ,
ਤਾਂ ਜੈਤੋ ਨਗਰ ਕੌਂਸਲ ਦਾ ਹਾਊਸ ਆ ਜਿਹੜਾ, ਉਹ ਹਾਊਸ ਕਿਉਂ ਕਿਹਾ ਜਾਂਦਾ? ਸਾਰੇ ਐਮਸੀਆਂ ਦਾ ਇੱਕ ਹਾਊਸ, ਤਾਂ ਉਵੇਂ ਇੱਕ ਉਹ ਘਰ ਹੈ, ਪੂਰੀ ਜੈਤੋ ਸ਼ਹਿਰ ਨੂੰ ਦੇਖਦਾ।
ਜੀ।
ਤਾਂ ਜੇ ਘਰ ਦਾ ਹੀ ਮੁਖੀ ਨਾ ਹੋਊਗਾ, ਇੱਕ ਨਗਰ ਕੌਂਸਲ ਦਾ ਪ੍ਰਧਾਨ ਤਾਂ ਹੋਣਾ ਚਾਹੀਦਾ।
ਲਾਣੇਦਾਰ ਹੈ ਨਾ?
ਹਾਂ, ਲਾਣੇਦਾਰ ਕਹਿ ਲਓ। ਤਾਂ ਉਹ ਪ੍ਰਧਾਨ ਨਹੀਂ ਸੀ, ਜਿਹਦੇ ਕਰਕੇ ਅਸੀਂ MLA ਸਾਹਿਬ ਨੇ ਗੱਲਬਾਤ ਕੀਤੀ ਸਾਡੇ ਨਾਲ, ਤਾਂ ਅਸੀਂ ਕਿਹਾ ਜੀ ਵੀ ਪ੍ਰਧਾਨ ਬਣਾਓ, ਸਾਨੂੰ ਕੋਈ ਦਿੱਕਤ ਨਹੀਂ, ਤਾਂ ਜੋ ਪ੍ਰਧਾਨ ਹੋਵੇ, ਅਹੁਦੇਦਾਰੀਆਂ ਹੋਣ, ਵਾਈਸ ਪ੍ਰਧਾਨ ਹੋਵੇ, ਤਾਂ ਜੋ ਸ਼ਹਿਰ ਦੇ ਵਿਕਾਸ ਹੋ ਸਕੇ, ਕੰਮ ਹੋ ਸਕੇ, ਕਿਉਂਕਿ ਇਲੈਕਸ਼ਨ ਫਿਰ ਵੀ ਆ ਰਹੇ ਆ, ਅਗਲੇ ਸਾਲ ਬਾਅਦ ਡਿਊ MC election, ਤਾਂ ਜੇ ਵਾਰਡਾਂ ਦੇ ਵਿੱਚ ਕੰਮ ਨਹੀਂ ਹੋਣਗੇ ਤਾਂ ਅਸੀਂ ਕਿਵੇਂ ਚਿਹਰਾ, ਕੀ ਚਿਹਰਾ ਲੈ ਕੇ ਜਾਵਾਂਗੇ ਲੋਕਾਂ ਮੂਹਰੇ? ਤਾਂ ਇਸ ਕਰਕੇ ਵੀ ਕੋਈ ਸੈਟਿੰਗ ਜਾਂ ਸਮਝੌਤਾ ਨਹੀਂ ਹੈ, ਇੱਕ ਸ਼ਹਿਰ ਦੀ ਲੋੜਾਂ ਨੂੰ ਮੁੱਖ ਰੱਖ ਕੇ, ਸਮੱਸਿਆਵਾਂ ਨੂੰ ਮੁੱਖ ਰੱਖ ਕੇ ਅਸੀਂ ਸਹਿਯੋਗ ਦਿੱਤਾ ਜੀ।
ਜੀ। ਅੱਛਾ, ਇਹਦੇ ਵਿੱਚ ਫਿਰ ਤੁਹਾਡਾ ਮਤਲਬ ਮੀਤ ਪ੍ਰਧਾਨ ਦੇ ਤੌਰ 'ਤੇ ਤੁਹਾਡਾ ਨਾਮ ਆਉਣਾ, ਇਹਦੇ ਪਿੱਛੇ ਫਿਰ ਕੀ ਰਣਨੀਤੀ ਸੀ, ਜਾਂ ਇਹ ਫਿਰ ਸਿਰਫ ਸੱਤਾਧਾਰੀ ਧਿਰ ਦੀ ਦਿਆਨਤਦਾਰੀ ਹੈ?
ਦੇਖੋ, ਇਹਨੂੰ ਇਹੀ ਕਹਾਂਗੇ ਜੀ ਵੀ ਸ਼ਾਇਦ ਮੇਰੇ ਕਾਰਜਕਾਲ ਨੂੰ, ਮੇਰੇ ਕਾਰੋਬਾਰ ਨੂੰ, ਮਤਲਬ ਕਾਰੋਬਾਰ ਸੌਰੀ, ਮਤਲਬ ਮੇਰੀ ਜੋ ਹੁਣ ਤੱਕ ਦੀ ਜੋ ਮੇਰੀ ਸਾਖ ਹੈ, ਹੁਣ ਤੱਕ ਮੇਰਾ ਜਿਹੜਾ ਪਿਛਲੇ 5 ਸਾਲ ਪਹਿਲੇ MC term, ਉਸ ਤੋਂ ਬਾਅਦ 'ਚ ਹੁਣ ਤੱਕ ਦਾ ਜੋ ਜਿਸ ਤਰ੍ਹਾਂ ਦਾ ਮੇਰਾ ਮਤਲਬ ਕਾਰਜਕਾਲ ਰਿਹਾ, ਸ਼ਾਇਦ ਉਸ ਨੂੰ ਦੇਖ ਕੇ। ਅਤੇ ਦੂਜੀ ਗੱਲ ਵੀ ਮੈਂ ਕਹਿਣ ਤੋਂ ਨਹੀਂ ਹਿਚਕਚਾਊਂਗਾ ਕਿ ਸਾਡੇ ਬਹੁਤ ਰਿਸਪੈਕਟਡ ਸਰਦਾਰ ਕਰਨ ਸਿੰਘ ਜੀ ਦੁੱਲਟ ਸਾਹਿਬ, ਉਹਨਾਂ ਨਾਲ ਜੋ ਵੀ ਗੱਲਬਾਤ ਹੋਈ ਹੈ ਉਹ ਜਾਣਦੇ ਨੇ, ਅਤੇ ਉਹਨਾਂ ਨੇ MLA ਸਾਹਿਬ ਨੂੰ ਪਹਿਲਾਂ ਕਿਹਾ ਸੀ, ਜਦੋਂ ਨੋ ਕੌਨਫੀਡੈਂਸ ਮੋਸ਼ਨ ਪਿਆ ਸੁਰਜੀਤ ਬਾਬਾ ਜੀਆਂ ਦਾ, ਤਾਂ ਉਦੋਂ ਕਿਹਾ ਸੀ ਵੀ ਸਾਨੂੰ ਕਿਸੇ ਅਹੁਦੇਦਾਰੀਆਂ ਦੀ ਲੋੜ ਨਹੀਂ ਹੈ, ਸਾਨੂੰ ਸਾਡੇ ਵਾਰਡਾਂ ਦੇ ਕੰਮਾਂ ਦੀ ਜ਼ਰੂਰਤ ਹੈ, ਲੋੜ ਹੈ, ਕਿਉਂਕਿ ਬਹੁਤ ਸਾਰੀਆਂ ਸਮੱਸਿਆਵਾਂ ਵਾਰਡਾਂ ਦੇ ਵਿੱਚ ਹੈਗੀਆਂ। ਤਾਂ ਉਦੋਂ MLA ਸਾਹਿਬ ਨੇ ਕਿਹਾ ਸੀ ਵੀ ਕੋਈ ਨਹੀਂ, ਤੁਸੀਂ ਸਾਡਾ ਸਹਿਯੋਗ ਦਿਓ, ਸਾਥ ਦਿਓ, ਅਤੇ ਕੋਈ ਗੱਲ ਨਹੀਂ, ਤੁਹਾਡੇ ਕੰਮ ਹੋਣਗੇ। ਤਾਂ ਇਹ ਜਿਹੜਾ ਹੈ ਵੀ ਮੈਨੂੰ ਲੱਗਦਾ ਵੀ ਮੇਰੇ ਕਾਰਜਕਾਲ ਨੂੰ ਦੇਖ ਕੇ ਜਾਂ ਮੇਰੀ ਸਾਖ ਨੂੰ ਦੇਖ ਕੇ ਜੋ ਵੀ ਫੈਸਲਾ ਕੀਤਾ ਗਿਆ ਤੇ ਮੈਂ ਧੰਨਵਾਦੀ ਵੀ ਹਾਂ ਇਸ ਚੀਜ਼ ਦੇ।
ਅੱਛਾ ਡਾਕਟਰ ਬਲਵਿੰਦਰ, ਵੈਸੇ ਜੇ ਗੱਲ ਕਰੀਏ ਤੇ ਤੁਸੀਂ ਦੂਸਰੀ ਵਾਰੀ ਕੌਂਸਲਰ ਹੋ ਤੇ ਮੇਰੇ ਖਿਆਲ ਪ੍ਰਧਾਨ ਸਾਹਿਬ ਵੀ ਪਹਿਲੀ ਵਾਰੀ ਕੌਂਸਲਰ ਨੇ ਤੇ ਮੀਤ ਪ੍ਰਧਾਨ ਜਿਹੜੇ ਦੂਸਰੇ ਨੇ ਉਹ ਵੀ ਪਹਿਲੀ ਵਾਰੀ ਕੌਂਸਲਰ ਬਣੇ ਨੇ, ਤਾਂ ਤੁਹਾਡਾ ਤਜਰਬਾ ਜ਼ਿਆਦਾ ਹੋਇਆ। ਔਰ ਦੂਜਾ ਤੁਹਾਡਾ ਜਿਹੜਾ ਸੰਬੰਧ ਹੈ ਉਸ ਇਲਾਕੇ ਨਾਲ ਹੈ ਸ਼ਹਿਰ ਦੇ, ਜਿਹੜਾ ਲਾਈਨ ਤੋਂ ਪਾਰ ਦਾ ਇਲਾਕਾ ਹੈ, ਹਰਦਿਆਲ ਨਗਰ ਔਰ ਅੰਬੇਡਕਰ ਨਗਰ, ਉੱਥੇ ਸਮੱਸਿਆਵਾਂ ਅਸੀਂ ਕਹਿ ਸਕਦੇ ਕਿ ਸਾਰੇ ਸ਼ਹਿਰ ਨਾਲੋਂ ਜ਼ਿਆਦਾ ਨੇ। ਅਕਸਰ ਤੁਹਾਨੂੰ ਵੀ ਅਸੀਂ ਅੱਧੀ ਅੱਧੀ ਰਾਤ ਨੂੰ ਸੀਵਰੇਜ ਦੇ ਪਾਣੀ ਦਾ ਹੱਲ ਕਰਵਾਉਂਦੇ ਦੇਖਿਆ। ਹੁਣ ਤੁਹਾਡੀ ਤਾਕਤ ਵੱਧ ਗਈ ਹੈ, ਇੱਕ ਤੁਸੀਂ ਨਗਰ ਕੌਂਸਲਰ ਸੀ, ਹੁਣ ਤੁਸੀਂ ਮੀਤ ਪ੍ਰਧਾਨ ਹੋ ਤੇ ਹੁਣ ਚੈਲੰਜ ਕਿਸ ਤਰ੍ਹਾਂ ਦੇ ਨੇ?
ਜੀ ਸਰ। ਚੈਲੰਜ ਤਾਂ ਆਪਣੇ ਆਪ ਦੇ ਵਿੱਚ ਬਹੁਤ ਵੱਡੇ ਨੇ, ਇਹ 'ਚ ਕੋਈ ਦੋ ਰਾਏ ਨਹੀਂ, ਔਰ ਵਿਜ਼ਨ ਵੀ ਕਲੀਅਰ ਹੈ, ਕਿਉਂਕਿ ਟਿਪਸ 'ਤੇ ਹੀ ਨੇ ਸਾਡੀਆਂ ਸਮੱਸਿਆਵਾਂ ਜਿਹੜੀਆਂ ਲਾਈਨੋਂ ਪਾਰ ਏਰੀਏ ਦੀਆਂ ਸਮੱਸਿਆਵਾਂ, ਚਾਹੇ ਉਹ ਰੇਲਵੇ ਫਾਟਕ ਹੈ, ਚਾਹੇ ਉਹ ਸਾਡੇ ਸੀਵਰੇਜ ਦੀ ਸਮੱਸਿਆ, ਚਾਹੇ ਉਹ ਗਲੀਆਂ ਨਾਲੀਆਂ ਸਫਾਈ ਹੈ, ਸਟਰੀਟ ਲਾਈਟ ਹੈ। ਇੰਨਾ ਕੀ ਕੰਮ ਹੁੰਦਾ ਨਗਰ ਕੌਂਸਲ ਦਾ ਮੋਸਟਲੀ, ਖਾਸ ਕਰਕੇ ਗਰੀਬ ਲੋਕਾਂ ਦਾ ਤਾਂ, ਕਿਉਂਕਿ ਜਿਹੜੇ ਕੋਈ ਵੱਡੇ ਧਨਾਢ ਲੋਕ ਨੇ ਉਹਨਾਂ ਦੇ ਤਾਂ ਹੋਰ 100 ਤਰ੍ਹਾਂ ਦੇ ਕੰਮ ਹੁੰਦੇ ਨੇ, ਕੋਈ ਪ੍ਰੋਪਰਟੀ ਟੈਕਸ ਵਾਲੇ ਆ ਜਾਂ ਕੋਈ TS1 ਆ ਜਾਂ ਕੋਈ ਹੋਰ ਜਿਹੜੀਆਂ ਚੀਜ਼ਾਂ ਨੇ, ਤਾਂ ਸਾਡੇ ਗਰੀਬ ਲੋਕਾਂ ਦੇ ਤਾਂ ਕੰਮ ਹੈਂਡ ਟੂ ਮਾਊਥ ਵਾਲੇ ਉਹਨਾਂ ਦੇ ਕੰਮ ਨੇ, ਤੇ ਉਹਨਾਂ ਨੇ ਤਾਂ ਨਗਰ ਕੌਂਸਲ ਤੋਂ ਸਫਾਈ, ਸਟਰੀਟ ਲਾਈਟ ਤੇ ਚੱਲਣ ਨੂੰ ਸਾਫ਼ ਸੁਥਰੀਆਂ ਗਲੀਆਂ, ਆਹੀ ਲੋੜਾਂ ਨੇ। ਤੇ ਉਹ ਉਹਦੇ ਵਾਸਤੇ ਜਿਹੜਾ ਆਲਰੇਡੀ ਉਹ ਹੋ ਕਿਉਂ ਨਹੀਂ ਪਾ ਰਿਹਾ ਸੀ, ਕਿਉਂਕਿ ਹਾਊਸ ਹੀ ਨਹੀਂ ਸੀਗਾ ਜਦੋਂ, ਪ੍ਰਧਾਨ ਹੀ ਨਹੀਂ ਸੀਗਾ।
ਨਹੀਂ, ਜਦੋਂ ਪ੍ਰਧਾਨ ਹੁੰਦੇ ਸੀ ਉਦੋਂ ਵੀ ਤਾਂ ਤੁਹਾਡਾ ਇਹੀ ਹੁੰਦਾ ਸੀ ਕਿ ਹੋ ਨਹੀਂ ਰਹੇ।
ਨਹੀਂ, ਦੇਖੋ ਮੇਰੀ ਗੱਲ ਸੁਣੋ, ਇਹ ਬਹੁਤ ਵੱਡੀ ਤੁਸੀਂ ਵਧੀਆ ਸਵਾਲ ਕਰਿਆ। ਇਹ ਮੈਂ ਦੱਸਦਾ ਤੁਹਾਨੂੰ ਵੀ ਮੈਂ 2015 'ਚ ਪਹਿਲੀ ਵਾਰੀ MC ਬਣਿਆ। ਦੇਖੋ, ਪਹਿਲੇ ਦਿਨ ਜਦੋਂ ਬੱਚਾ ਸਕੂਲ ਜਾਂਦਾ ਨਾ, ਤਾਂ ਉਹਨੂੰ ਨਾ ਤਾਂ ਪ੍ਰਿੰਸੀਪਲ ਦਾ ਨਾਮ ਪਤਾ ਹੁੰਦਾ ਤੇ ਨਾ ਕਿਸੇ ਅਧਿਆਪਕਾਵਾਂ ਦਾ ਪਤਾ ਹੁੰਦਾ, ਨਾ ਕਿਸੇ ਟੀਚਰ ਦਾ। ਉਹਨੂੰ ਇਹ ਵੀ ਨਹੀਂ ਪਤਾ ਹੁੰਦਾ ਫਲਾਣਾ ਰੂਮ ਕਿਹੜੀ ਕਲਾਸ, ਮੰਨ ਲਓ ਕਿਹੜੀ ਕਲਾਸ ਦਾ, ਪੰਜਵੀਂ ਦਾ, ਸੱਤਵੀਂ ਦਾ। ਤਾਂ ਮੈਂ ਨਵਾਂ ਸੀ, ਦੇਖੋ ਪਹਿਲੇ 2015 ਜਦੋਂ ਬਣਿਆ ਤਾਂ ਸਿੱਖਣ 'ਤੇ ਸਮਾਂ ਲੱਗਦਾ। ਤਾਂ ਮੈਂ ਪਹਿਲੇ 2 ਸਾਲਾਂ ਦੇ ਵਿੱਚ ਤਾਂ ਤਕਰੀਬਨ ਸਿੱਖਿਆ, ਸਿਸਟਮ ਨੂੰ ਦੇਖਿਆ ਵੀ ਕੀ ਹੈ। ਉਦੋਂ ਫਿਰ ਕੀ ਕਰਿਆ ਵੀ ਉਦੋਂ ਸਭ ਤੋਂ ਵੱਡੀ ਜਿਹੜੀ ਅਚੀਵਮੈਂਟ ਸੀਗੀ ਸਾਡੀ, ਉਹ ਲਾਈਨੋਂ ਪਾਰ ਸੀਵਰੇਜ ਲੈ ਕੇ ਗਏ ਅਸੀਂ। ਠੀਕ ਹੈ ਜੀ, ਜਦੋਂ ਤੋਂ ਜੈਤੋ ਮੰਨ ਲਓ ਬਣੀ ਹੈ ਤਾਂ ਲਾਈਨੋਂ ਪਾਰ ਸੀਵਰੇਜ ਨਹੀਂ ਗਿਆ ਸੀ, ਤਾਂ ਅਸੀਂ ਉਦੋਂ ਇਹ ਬਹੁਤ ਵੱਡੀ ਅਚੀਵਮੈਂਟ ਸੀ ਕਿ ਲਾਈਨੋਂ ਪਾਰ ਸੀਵਰੇਜ ਲੈ ਕੇ ਗਏ ਔਰ 70% ਗਲੀਆਂ ਇੰਟਰਲੋਕ ਟਾਈਲਾਂ ਕਰਾਈਆਂ, ਜਿੱਥੇ ਕਿ ਗਲੀਆਂ ਹੈ ਹੀ ਨਹੀਂ ਸੀ, ਕੱਚੀਆਂ ਸੀ ਜਾਂ ਖੜਵੰਜੇ ਸੀਗੇ। ਤਾਂ ਬਹੁਤ ਕੰਮ ਹੋਇਆ ਉਦੋਂ। ਪਰ ਉਸ ਤੋਂ ਬਾਅਦ ਫਿਰ ਜਿਹੜੀਆਂ ਨਵੇਂ ਇਸ਼ੂ ਹੋ ਗਏ ਕਿ ਉਹ ਸੀਵਰੇਜ ਬਲੋਕੇਜ ਦੀ, ਓਵਰਫਲੋ ਦੀ ਦਿੱਕਤ, ਤਾਂ ਉੱਥੇ ਕੀ ਹੈ ਵੀ ਸਰਕਾਰ ਬਦਲ ਗਈ, ਠੀਕ ਹੈ, ਤਾਂ ਉੱਥੇ ਫਿਰ ਅਸੀਂ ਵੱਖ-ਵੱਖ ਢੰਗ ਨਾਲ ਆਪਦੀ ਆਵਾਜ਼ ਉਠਾਉਂਦੇ ਰਹੇ ਹਾਂ, ਧਰਨੇ ਮੁਜ਼ਾਹਰੇ ਕਰਦੇ ਰਹੇ ਹਾਂ ਤੇ ਹੱਲ ਵੀ ਕਾਫੀ ਹੱਦ ਤੱਕ ਹੁੰਦੇ ਸੀ, ਚਲੋ ਠੀਕ ਹੈ। ਤੇ ਹੁਣ ਕੀ ਹੈ ਵੀ ਹੁਣ ਤਾਂ ਚਲੋ ਪਾਵਰ ਆ ਗਈ ਹੈ ਲਾ ਲਓ, ਤੇ ਹੁਣ ਤਾਂ ਬਿਲਕੁਲ ਕਰਵਾਵਾਂਗੇ ਉਹ ਕੰਮ, ਉਹ ਅਕੋਰਡਿੰਗ ਟੂ ਪ੍ਰੋਸੈਸ ਜਿਹੜਾ ਉਹਦਾ ਬਣਦਾ ਹੈਗਾ ਪ੍ਰੋਸੈਸ, ਮੰਨ ਲਓ ਕੋਈ ਰਿਟਨ ਦੇ ਵਿੱਚ ਲਿਖਤ ਪੜ੍ਹਤ ਕੋਈ ਏਜੰਡਾ ਪੈਣਾ ਜਾਂ ਜੋ ਵੀ ਹੈ, ਤਾਂ ਉਹ ਫੰਡ ਅਵੇਲੇਬਲ ਕਰਵਾਉਣੇ ਆ, ਉਹ ਸਾਰਾ ਕੁਝ ਕਰਵਾਵਾਂਗੇ।
ਅੱਛਾ, ਨਗਰ ਕੌਂਸਲ ਦੀ ਆਰਥਿਕਤਾ ਇਸ ਲਾਇਕ ਹੈ ਕਿ ਤੁਸੀਂ ਸਾਰੇ ਕੰਮਾਂ ਨੂੰ ਇੱਕ ਸਾਲ ਦੇ ਵਿੱਚ ਤੇਜ਼ੀ ਨਾਲ ਨੇਪਰੇ ਚਾੜ੍ਹ ਸਕੋ?
ਬਿਲਕੁਲ ਜੀ, ਇਹ 'ਚ ਕੋਈ ਦੋ ਰਾਏ ਨਹੀਂ। ਜੈਤੋ ਨਗਰ ਕੌਂਸਲ ਕੋਲੇ ਪੈਸੇ ਦੀ ਕੋਈ ਕਮੀ ਨਹੀਂ ਹੈ। ਇਹ ਗੱਲ ਮੈਂ ਤੁਹਾਡੇ ਕੈਮਰੇ 'ਤੇ ਕਹਿ ਰਿਹਾ, ਤਾਂ ਜੈਤੋ ਨਗਰ ਕੌਂਸਲ ਕੋਲੇ ਕੋਈ ਫੰਡ ਦੀ ਪ੍ਰੋਬਲਮ ਨਹੀਂ ਹੈ ਜਿੱਥੋਂ ਤੱਕ ਮੈਨੂੰ ਪਤਾ ਹੈ, ਤਾਂ ਸ਼ੋਰਲੀ ਹੋਣਗੇ ਸਾਰੇ ਕੰਮ ਜੀ।
ਅੱਛਾ, ਇੱਕ ਸਾਲ ਥੋੜ੍ਹਾ ਨਹੀਂ ਲੱਗਦਾ ਹੁਣ ਕਿ ਇੱਕ ਸਾਲ ਤੁਹਾਡਾ ਖਰਾਬ ਹੋ ਗਿਆ ਆਲਰੇਡੀ, ਖਰਾਬ ਹੀ ਕਹਾਂਗਾ ਮੈਂ, ਤਾਂ ਇਹ ਇੱਕ ਸਾਲ ਦੇ ਤੌਰ 'ਤੇ ਤੁਹਾਨੂੰ ਹੁਣ ਜਿੱਦਾਂ ਪਹਿਲਾਂ ਸੀ ਕਿ ਚਲੋ ਇੱਕ ਤੁਸੀਂ ਨਗਰ ਕੌਂਸਲਰ ਸੀ, ਕੰਮ ਨਹੀਂ ਵੀ ਹੁੰਦੇ ਤਾਂ ਅਗਲਾ ਕਹਿੰਦਾ ਚਲੋ ਜੀ ਵਿਰੋਧੀ ਧਿਰ ਦੇ ਨਗਰ ਕੌਂਸਲਰ ਨੇ, ਨਹੀਂ ਅਗਲੇ ਸੁਣਦੇ ਹੋਣੇ।
ਜੀ ਜੀ।
ਹੁਣ ਤਾਂ ਅਗਲਾ ਸੁਣਾਉਣ ਵਾਲਿਆਂ 'ਚ ਹੈ।
ਹਾਂ ਬਿਲਕੁਲ ਜੀ, ਕਿਉਂ ਨਹੀਂ ਕੰਮ, ਮੈਂ ਤੁਹਾਨੂੰ ਦੱਸ ਰਿਹਾ ਨਾ ਵੀ ਜਦੋਂ ਹਰੇਕ ਕੰਮ ਦਾ ਇੱਕ ਪ੍ਰੋਸੈਸ ਹੁੰਦਾ, ਤਾਂ ਪ੍ਰੋਸੈਸ ਤਾਂ ਹੋ ਨਹੀਂ ਪਾ ਰਿਹਾ ਸੀਗਾ ਪ੍ਰਧਾਨ ਨਾ ਹੋਣ ਕਰਕੇ। ਹੁਣ ਪ੍ਰਧਾਨ ਜੀ ਬਣ ਗਏ ਨੇ ਅਤੇ ਲਿਖਤੀ ਪੜ੍ਹਤੀ ਏਜੰਡੇ ਪੈਣਗੇ, ਉਹ ਏਜੰਡਾ ਫਿਰ ਅਗਾਂਹ ਪ੍ਰੋਸੈਸ ਐਸਟੀਮੇਟ ਬਣੂਗਾ, ਟੈਂਡਰਿੰਗ ਹੋਊਗੀ, ਟੈਂਡਰ ਹੋ ਕੇ ਵਰਕ ਆਰਡਰ ਹੋ ਕੇ ਕੰਮ ਹੋ ਜਾਣਗੇ ਜੀ।
ਅੱਛਾ, ਲਾਈਨ ਪਾਰ ਦੀਆਂ ਕਈ ਸਮੱਸਿਆਵਾਂ ਦਾ ਤੁਸੀਂ ਵੀ ਜ਼ਿਕਰ ਕੀਤਾ, ਅਕਸਰ ਲੋਕ ਵੀ ਕਰਦੇ ਨੇ। ਤਾਂ ਸਭ ਤੋਂ ਪਹਿਲਾਂ ਹੁਣ ਤੁਸੀਂ ਕਿਹੜਾ ਕੰਡਾ ਕੱਢਣਾ ਚਾਹੋਗੇ?
ਦੇਖੋ, ਪਹਿਲਾਂ ਤਾਂ ਇਹੀ ਹੈ ਜੀ ਵੀ ਜਿਹੜਾ ਸਾਡੇ ਸੀਵਰੇਜ ਦੀ ਓਵਰਫਲੋ ਦੀ ਦਿੱਕਤ ਹੈ, ਉਹਦਾ ਸੋਲਿਊਸ਼ਨ ਹੋਵੇ। ਮੇਰੇ ਵਾਰਡ ਦੇ ਵਿੱਚ, ਮੈਂ ਆਪਦੇ ਵਾਰਡ ਦੀ ਇਕੱਲੇ ਦੀ ਗੱਲ ਨਹੀਂ ਕਰ ਪਾਊਂਗਾ ਕਿਉਂਕਿ ਹੁਣ ਤਾਂ ਸ਼ਹਿਰ ਦੀ ਨੁਮਾਇੰਦਗੀ ਆ ਗਈ ਹੈ ਨਾ। ਤਾਂ ਲਾਈਨੋਂ ਪਾਰ ਜਿਹੜਾ ਸਾਡੇ ਏਰੀਆ ਦੇ ਵਿੱਚ ਸੀਵਰੇਜ ਓਵਰਫਲੋ ਦੀ ਦਿੱਕਤ ਆ, ਉਹਦਾ ਇੱਕ ਤਾਂ ਰਾਈਜ਼ਿੰਗ ਮੇਨ ਪਾਈਪ ਬਾਰ-ਬਾਰ ਟੁੱਟਦੀ ਹੈ, ਉਹ ਅੱਜ ਵੀ ਟੁੱਟੀ ਵੀ ਹੈ, ਹੁਣ ਵੀ ਟੁੱਟੀ ਵੀ ਹੈ, ਵਾਰਡ ਦੇ ਵਿੱਚ ਓਵਰਫਲੋ ਹੈਗਾ ਪਾਣੀ ਦਾ। ਤਾਂ ਉਹਦੇ ਨਾਲ ਮੰਨ ਲਓ ਇਹਨਾਂ ਨਾਲ ਸੀਵਰੇਜ ਬੋਰਡ ਨਾਲ ਗੱਲ ਕਰਦੇ ਹਾਂ ਵੀ ਉਹਦਾ ਕੋਈ ਪੁਖਤਾ ਹੱਲ ਕਰੋ। ਔਰ ਸੈਕੰਡਲੀ ਮੇਰੇ ਖਿਆਲ ਦੇ ਵਿੱਚ ਉਹ ਪੈ ਵੀ ਰਹੀ ਹੈ, ਨਵੀਂ ਪਾਈਪ ਪੈ ਵੀ ਰਹੀ ਹੈ, ਇਨ ਪ੍ਰੋਸੈਸ ਆ ਕੰਮ। ਜਦੋਂ ਉਹ ਪਾਈਪ ਪੈ ਗਈ ਨਵੀਂ ਰਾਈਜ਼ਿੰਗ ਮੇਨ, ਜਿਹੜਾ ਸਾਰੇ ਸ਼ਹਿਰ ਦੇ ਪਾਣੀ ਨੂੰ ਬਾਹਰ ਕੱਢਦੀ ਹੈ, ਤਾਂ ਸੀਵਰੇਜ ਓਵਰਫਲੋ ਦੀ ਸਮੱਸਿਆ ਕਾਫੀ ਹੱਲ ਹੋ ਜੂਗੀ।
ਜੀ ਜੀ।
ਦੂਜਾ, ਜਿਹੜੀਆਂ ਮੇਰੇ ਗਲੀਆਂ, ਮੰਨ ਲਓ ਗਲੀਆਂ ਦੇ ਵਿੱਚ, ਵਾਰਡਾਂ ਦੇ ਵਿੱਚ ਕੀ ਹੋ ਗਿਆ, ਸਾਥੋਂ ਮਿਸਟੇਕ ਇਹ ਹੋ ਗਈ ਉਦੋਂ ਜਦੋਂ ਸੀਵਰੇਜ ਪਵਾਇਆ ਕਿ ਨਾਲੀਆਂ ਖਤਮ ਕਰਤੀਆਂ ਸੀ। ਨਾਲੀਆਂ ਖਤਮ ਕਰਕੇ ਦਿੱਕਤ ਆ ਗਈ ਕਿ ਹੁਣ ਜੇ ਨਾਲੀਆਂ ਹੁਣ ਤਾਂ ਘੱਟੋ ਘੱਟ ਪਾਣੀ ਨਾਲੀਆਂ ਬਾਹਰ ਲੈ ਜਾਣ ਗਲੀਆਂ 'ਚ ਖੜ੍ਹਨ ਦੀ ਬਜਾਏ। ਤਾਂ ਹੁਣ ਮੈਂ ਉਹ ਆਲਰੇਡੀ ਮੈਂ ਪਿਛਲੀ ਮੀਟਿੰਗ ਦੇ ਵਿੱਚ ਅਸੀਂ ਏਜੰਡਾ ਪਵਾਇਆ, ਟੈਂਡਰ ਵੀ ਮੇਰੇ ਖਿਆਲ 'ਚ ਟੈਂਡਰ ਪ੍ਰੋਸੈਸ ਚਲਾ ਗਿਆ ਵੀ ਮੇਰੇ ਵਾਰਡ ਦੇ ਵਿੱਚ ਜਿਹੜੀਆਂ ਗਲੀਆਂ 'ਚ ਓਵਰਫਲੋ ਆ ਉਹਦੀ ਮਿੰਤੀ ਮੁੰਤੀ ਕਰਕੇ ਸਾਰਾ ਕੁਛ ਅਸੀਂ ਦੇ ਚੁੱਕੇ ਹਾਂ ਅਤੇ ਉਹ ਗਲੀਆਂ ਨੂੰ ਨਵੇਂ ਸਿਰੋਂ ਪੱਟ ਕੇ ਇੱਕ ਲੈਵਲ ਕਰਕੇ ਪਲੱਸ ਦੋਨੇ ਪਾਸੇ ਨਾਲੀਆਂ ਬਣਨਗੀਆਂ। ਇਨ ਕੇਸ ਸੀਵਰ ਓਵਰਫਲੋ ਵੀ ਹੋਊਗਾ ਤਾਂ ਨਾਲੀਆਂ ਪਾਣੀ ਨੂੰ ਬਾਹਰ ਲੈ ਜਾਣ।
ਅੱਛਾ ਡਾਕਟਰ ਬਲਵਿੰਦਰ, ਇੱਕ ਦੱਬੇ ਕੁਚਲੇ ਪਰਿਵਾਰ ਦੇ ਵਿੱਚੋਂ ਤੁਸੀਂ ਆਉਂਦੇ ਹੋ ਉੱਥੋਂ ਲੈ ਕੇ ਇੱਕ ਜੈਤੋ ਵਰਗੀ ਮੰਡੀ ਦੇ ਨਗਰ ਕੌਂਸਲ ਦੀ ਸੀਨੀਅਰ ਮੀਤ ਤੁਸੀਂ ਮੀਤ ਪ੍ਰਧਾਨ ਬਣੇ ਹੋ ਇਹ ਕਾਫੀ ਵੱਡੀ ਤੁਹਾਡੀ ਪ੍ਰਾਪਤੀ ਹੈ।
ਜੀ, ਜੀ,
ਕਿਵੇਂ ਵੇਖਦੇ ਹੋ ਅੱਜ ਇੱਕ ਪਿੱਛਲ ਝਾਤ ਜਦੋਂ ਤੁਸੀਂ ਮਾਰਦੇ ਹੋ?
ਦੇਖੋ ਜੀ, ਇਹ ਬਹੁਤ ਮੈਂ ਆਪਣੇ ਆਪ ਨੂੰ ਲੱਕੀ ਸਮਝਦਾ ਔਰ ਸਭ ਤੋਂ ਵੱਡਾ ਸ਼ੁਕਰਾਨਾ ਉਸ ਪਰਮਪਿਤਾ ਪਰਮਾਤਮਾ ਦਾ ਕਰਦਾ ਕਿ ਉਸਨੇ ਮੈਨੂੰ ਇਹ ਮਤਲਬ ਰੁਤਬਾ ਬਖਸ਼ਿਆ। ਔਰ ਉਸ ਤੋਂ ਬਾਅਦ 'ਚ ਮੈਂ ਮੇਰੇ ਮਾਤਾ ਜੀ, ਮੇਰੇ ਫਾਦਰ ਸਾਹਿਬ, ਭਾਵੇਂ ਮੇਰੇ ਫਾਦਰ ਸਾਹਿਬ ਇਸ ਦੁਨੀਆ 'ਤੇ ਨਹੀਂ, ਪਰ ਮੈਂ ਉਹਨਾਂ ਦੀ ਬਦੌਲਤ ਹੀ ਹਾਂ, ਉਹਨਾਂ ਦੀ ਅੰਸ਼ ਹਾਂ ਅਤੇ ਉਹਨਾਂ ਨੇ ਮਤਲਬ ਕੋਈ ਮੈਂ ਕਹਿ ਲਓ ਵੀ ਕੋਈ ਪੁੰਨ ਕਰਿਆ ਜੋ ਮੈਨੂੰ ਜਨਮ ਦਿੱਤਾ ਅਤੇ ਮੈਂ ਸੁਭਾਗੀ ਸਮਝਦਾ ਆਪਣੇ ਆਪ ਨੂੰ ਕਿ ਮੇਰੇ ਮਾਂ ਬਾਪ ਵਰਗਾ ਦੁਨੀਆ 'ਤੇ ਕੋਈ ਨਹੀਂ।
ਅੱਛਾ, ਜਦੋਂ ਤੁਸੀਂ ਨਗਰ ਕੌਂਸਲ ਪਹਿਲੀ ਵਾਰੀ ਬਣੇ ਸੀ, ਇਹ ਤੁਹਾਡੇ 7-8 ਸਾਲ ਹੋ ਗਏ ਨੇ, ਉਦੋਂ ਜਾਂ ਇਸ ਸਾਰੇ ਪੀਰੀਅਡ ਦੇ ਵਿੱਚ ਕਦੇ ਸੋਚਿਆ ਸੀ ਕਿ ਇਹ ਦਿਨ ਆਏਗਾ?
ਜੀ, ਜੀ, ਨਹੀਂ, ਮੈਂ ਨਹੀਂ ਸੋਚਿਆ ਸੀ, ਟੂ ਬੀ ਫਰੈਂਕ, ਐਵੇਂ ਤੁਹਾਨੂੰ ਕਹਾਂ, ਕਿਉਂਕਿ ਮੈਂ ਅਹੁਦੇਦਾਰੀ ਵਾਸਤੇ ਖੈਰ ਕਦੇ ਲਾਲਚ ਨਹੀਂ ਕੀਤਾ, ਨਾ ਹੀ ਕਦੇ ਆਪਾਂ ਉਹ ਮਾਨਸਿਕਤਾ ਹੀ ਹੈ ਨਹੀਂ, ਕਿਉਂਕਿ ਜਿਵੇਂ ਤੁਸੀਂ ਕਹਿੰਦੇ ਹੋ ਦੱਬੇ ਕੁਚਲੇ ਪਰਿਵਾਰ ਤੋਂ, ਤਾਂ ਸਾਡੇ ਲੋਕਾਂ ਦੇ ਤਾਂ ਖਾਬ ਹੀ ਨਹੀਂ ਹੁੰਦੇ ਐਡੇ, ਹੈ ਨਾ, ਛੋਟੇ ਛੋਟੀਆਂ ਸਾਡੀਆਂ ਚਾਰ ਰੀਝਾਂ ਹੁੰਦੀਆਂ ਨੇ, ਪਰ ਇਹ ਉਸ ਪਰਮਾਤਮਾ ਦੀ ਬਖਸ਼ਿਸ਼ ਹੈ। ਔਰ ਮੈਂ ਤੁਹਾਨੂੰ ਆਪਦੇ ਬਾਰੇ ਦੱਸ ਦਿਆਂ ਕਿ ਮੇਰਾ ਜਨਮ ਮੋਫਰ ਪਿੰਡ ਦਾ ਮਾਨਸਾ ਬੁਢਲਾਡਾ ਏਰੀਏ ਦੇ ਵਿੱਚ, ਔਰ ਮੈਂ ਸਾਲ ਸਵਾ ਸਾਲ ਦਾ ਸੀ ਜਦੋਂ ਅਸੀਂ ਕਰੀਰ ਵਾਲੀ ਪਿੰਡ ਆ ਗਏ ਸੀ। ਕਰੀਰ ਵਾਲੀ ਮੇਰੇ ਭੂਆ ਫੁੱਫੜ ਜੀ ਹੈ, ਉਹਨਾਂ ਦੇ ਸੰਤਾਨ ਨਹੀਂ ਸੀਗੀ, ਤਾਂ ਅਸੀਂ ਚਾਰੇ ਬ੍ਰਦਰ ਮੰਮੀ ਡੈਡੀ ਪਿੰਡ ਆ ਗਏ ਸੀ ਕਰੀਰ ਵਾਲੀ। ਫਿਰ 2004 'ਚ ਅਸੀਂ ਜੈਤੋ ਆ ਗਏ। ਵੱਡਾ ਭਰਾ ਭੂਆ ਫੁੱਫੜ ਜੀਆਂ ਕੋਲੇ ਅੱਜ ਵੀ ਗੋਦ ਹੈ, ਹਾਲਾਂਕਿ ਫੁੱਫੜ ਜੀ ਮੇਰੇ ਐਕਸਪਾਇਰ ਹੋ ਗਏ ਸੀ, ਭੂਆ ਜੀ ਹੈਗੇ ਨੇ।
ਤਾਂ ਵੱਡਾ ਭਰਾ ਅੱਜ ਵੀ ਉੱਥੇ ਆ ਤੇ ਅਸੀਂ ਤਿੰਨ ਇੱਥੇ ਆ ਜੈਤੋ। ਤਾਂ 2004 'ਚ ਆਏ ਤੇ 2015 'ਚ ਮੈਂ ਪਹਿਲਾ ਇਲੈਕਸ਼ਨ ਲੜਿਆ ਤੇ ਮੈਂ ਮੁਹੱਲਾ ਵਾਸੀਆਂ ਦਾ ਮੈਂ ਬਹੁਤ ਬਹੁਤ ਕੋਟ ਕੋਟ ਧੰਨਵਾਦ ਕਰਦਾ ਕਿ ਉਹਨਾਂ ਨੇ ਮੈਨੂੰ 10 ਸਾਲਾਂ ਦੇ ਵਿੱਚ ਮੁਹੱਲੇ ਦੀ ਨੁਮਾਇੰਦਗੀ ਦੇ ਦਿੱਤੀ, ਮੋਢੀ ਬਣਾਤਾ। ਉਸ ਤੋਂ ਬਾਅਦ 2021 'ਚ ਇਲੈਕਸ਼ਨ ਹੋਇਆ ਤੇ ਸ਼ਹਿਰ 'ਚ ਸਭ ਤੋਂ ਵੱਧ ਵੋਟਾਂ ਨਾਲ ਮੈਨੂੰ ਜਿਤਾ ਕੇ, ਮੈਂ ਕਹਿਣਾ ਵੀ ਮੈਂ ਸਲਿਊਟ ਕਰਦਾ ਮੇਰੇ ਨਗਰ ਵਾਸੀਆਂ ਦਾ ਕਿ ਮੈਨੂੰ ਇੱਥੋਂ ਤੱਕ ਉਹਨਾਂ ਨੇ ਪਹੁੰਚਾਇਆ ਤੇ ਅੱਜ ਵਾਈਸ ਪ੍ਰਧਾਨ। ਤਾਂ ਸ਼ੁਕਰਾਨਾ ਤੇ ਸਪੈਸ਼ਲ thanks ਹੈਗਾ ਸਰਦਾਰ ਕਰਨ ਸਿੰਘ ਜੀ ਦੁੱਲਟ ਸਾਹਿਬ, ਜਿਨ੍ਹਾਂ ਦੀ ਬਦੌਲਤ ਇਹ ਮੁਮਕਿਨ ਹੋਇਆ।
ਜੀ, ਸੋ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਤੁਹਾਡਾ, ਮਿਹਰਬਾਨੀ ਤੁਸੀਂ ਸਾਡੇ ਨਾਲ ਗੱਲਬਾਤ ਕੀਤੀ।
Thank you sir, thank you so much.